ਦੇਖੋ, ਕਾਂਗਰਸ ਦੇ ਮੈਂ ਸਮਝਦਾ ਕਿ ਮਾੜੇ ਦਿਨ ਚੱਲ ਰਹੇ ਆ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਜਿਹੜੀਆਂ ਟਕਸਾਲੀ ਕਾਂਗਰਸ ਦੀਆਂ ਜਿਹੜੀਆਂ ਫੈਮਲੀਜ਼ ਹੈ, ਉਹਨਾਂ ਨੂੰ ਹੌਲੀ ਹੌਲੀ ਇਹ ਬਾਹਰ ਕੱਢ ਰਹੇ ਨੇ। ਉਹਨਾਂ ਨੇ ਦੇਖੋ, ਜੇ ਕੋਈ ਗੱਲ ਕੀਤੀ ਹੈ ਉਹਨਾਂ ਨੂੰ ਕੁਛ ਸ਼ੋਕਾਜ਼ ਨੋਟਿਸ ਦਿਓ, ਕੋਈ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛ ਕੇ ਦੱਸੋ ਵੀ ਤੁਹਾਨੂੰ ਕੀ ਪ੍ਰੋਬਲਮ ਹੈਗੀ ਆ। ਜੇ ਬਿਨਾਂ ਪ੍ਰੋਬਲਮ ਉਹਦੀ ਸੁਣੇ ਹੀ ਤੁਸੀਂ ਕਿਸੇ ਨੂੰ ਮੁਅੱਤਲ ਕਰਦੇ ਨੇ, ਇਹਦਾ ਮਤਲਬ ਇਹ ਕੋਈ ਲੋਕਤੰਤਰ ਨਹੀਂ ਹੈ।
Vikram Chaudhary ਨੂੰ ਕਾਂਗਰਸ ਪਾਰਟੀ ਨੇ ਸਸਪੈਂਡ ਕਰ ਦਿੱਤਾ ਹੈ। ਇਸ ਨੂੰ ਲੈ ਕੇ ਜਲੰਧਰ ਤੋਂ ਅਕਾਲੀ ਦਲ ਦੀ ਉਮੀਦਵਾਰ ਮਹਿੰਦਰ ਸਿੰਘ ਕੇਪੀ ਨੇ ਕਿਹਾ ਕਿ ਕਾਂਗਰਸ ਦੇ ਬੁਰੇ ਦਿਨ ਚੱਲ ਰਹੇ ਨੇ। ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਇਹ ਲੋਕ ਟਕਸਾਲੀ ਕਾਂਗਰਸ ਪਰਿਵਾਰਾਂ ਨੂੰ ਹੌਲੀ-ਹੌਲੀ ਬਾਹਰ ਨਿਕਲ ਰਹੇ ਨੇ। ਜੇਕਰ ਉਹਦੇ ਨਾਲ ਕੋਈ ਗੱਲ ਹੈ ਤਾਂ ਪਹਿਲਾਂ ਹੀ ਉਹਨਾਂ ਨੂੰ ਨੋਟਿਸ ਦਿੰਦੇ, ਉਹਨਾਂ ਨਾਲ ਗੱਲ ਕਰਦੇ। ਜੇਕਰ ਬਿਨਾਂ ਗੱਲ ਕੀਤੇ ਉਹਨਾਂ ਨੂੰ ਬਾਹਰ ਕੱਢ ਰਹੇ ਨੇ ਤਾਂ ਮੈਂ ਸਮਝਦਾ ਹਾਂ ਕਿ ਪਾਰਟੀ ਦੀ ਡੈਮੋਕ੍ਰੇਸੀ ਹੈ।
ਸਰ, ਵਿਕਰਮ ਸਿੰਘ ਚੌਧਰੀ ਨੂੰ ਕਾਂਗਰਸ ਨੇ ਸਸਪੈਂਡ ਕਰਤਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਕਾਂਗਰਸ ਦੇ ਮੈਂ ਸਮਝਦਾ ਕਿ ਮਾੜੇ ਦਿਨ ਚੱਲ ਰਹੇ ਆ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਜਿਹੜੀਆਂ ਟਕਸਾਲੀ ਕਾਂਗਰਸ ਦੀਆਂ ਜਿਹੜੀਆਂ ਫੈਮਲੀਜ਼ ਹੈ, ਉਹਨਾਂ ਨੂੰ ਹੌਲੀ ਹੌਲੀ ਇਹ ਬਾਹਰ ਕੱਢ ਰਹੇ ਨੇ। ਉਹਨਾਂ ਨੇ ਦੇਖੋ, ਜੇ ਕੋਈ ਗੱਲ ਕੀਤੀ ਹੈ ਉਹਨਾਂ ਨੂੰ ਕੁਛ ਸ਼ੋਕਾਜ਼ ਨੋਟਿਸ ਦਿਓ, ਕੋਈ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛ ਕੇ ਦੱਸੋ ਵੀ ਤੁਹਾਨੂੰ ਕੀ ਪ੍ਰੋਬਲਮ ਹੈਗੀ ਆ। ਜੇ ਬਿਨਾਂ ਪ੍ਰੋਬਲਮ ਉਹਦੀ ਸੁਣੇ ਹੀ ਤੁਸੀਂ ਕਿਸੇ ਨੂੰ ਮੁਅੱਤਲ ਕਰਦੇ ਨੇ, ਇਹਦਾ ਮਤਲਬ ਇਹ ਕੋਈ ਲੋਕਤੰਤਰ ਨਹੀਂ ਹੈ। ਜਿਹੜੀ ਪਾਰਟੀ ਦੀ ਡੈਮੋਕ੍ਰੇਸੀ ਹੈ, ਉਹ ਨਹੀਂ ਹੈ।
ਸਰ, ਅੱਜ ਪਵਨ ਕੁਮਾਰ ਟੀਨੂ ਨੇ ਇੱਕ ਬਿਆਨ ਜਾਰੀ ਕੀਤਾ, ਕਹਿੰਦੇ ਅਕਾਲੀ ਦਲ ਦੇ ਚਲੋ ਉਮੀਦਵਾਰ ਐਲਾਨੇ ਗਏ ਨੇ, ਪਰ ਕਿਤੇ ਨਾ ਕਿਤੇ ਕਹਿੰਦੇ ਚੰਨੀ ਨੂੰ ਹਰਾਉਣ ਲਈ ਉਹ ਮੈਦਾਨ 'ਚ ਆਇਆ ਹੈ। ਉਹਨਾਂ ਨੂੰ ਰੋਸ਼ ਬਹੁਤ ਹੈਗਾ ਕਾਂਗਰਸ ਪਾਰਟੀ ਨਾਲ, ਇਸ ਕਰਕੇ ਅਕਾਲੀ ਦਲ ਜੁਆਇਨ ਕੀਤੀ ਹੈ ਕਿ ਮੈਂ ਬਦਲਾ ਲਵਾਂ।
ਨਹੀਂ, ਬਦਲੇ ਵਾਲੀ ਨਹੀਂ ਗੱਲ ਹੁੰਦੀ। ਜਦੋਂ ਮੈਂ ਦੇਖੋ 10 ਸਾਲ ਵੇਟ ਕੀਤਾ, ਇੱਕ ਕਿਸਮ ਦਾ ਮੈਂ ਬਨਵਾਸ ਕੱਟਿਆ, ਔਰ 10 ਸਾਲ ਬਾਅਦ ਜਦੋਂ ਮੈਨੂੰ ਮੌਕਾ ਮਿਲਿਆ ਉਦੋਂ ਵੀ ਮੈਨੂੰ ਬਹੁਤ ਇਨਸਲਟ ਕੀਤਾ, ਮੇਰਾ ਹਿਊਮਿਲੇਟ ਕੀਤਾ। ਤੇ ਹੁਣ ਕਿੰਨੀ ਕੁ ਦੇਰ ਬੰਦਾ ਆਪਣੀ ਹਿਊਮਿਲੇਸ਼ਨ ਝੱਲਦਾ? ਲਾਸਟ ਫੇਜ਼ ਦੀ ਆਪਣੀ ਲਾਈਫ ਦੇ ਵਿੱਚ ਅਸੀਂ ਹੈਗੇ ਆ, ਇੰਨੀ ਅਸੀਂ ਲੋਕਾਂ ਦੀ ਸੇਵਾ ਕੀਤੀ ਆ, ਤੇ ਅਸੀਂ ਵੀ ਚਾਹੁੰਦੇ ਆ ਕਿ ਲੋਕ ਜਿਹੜੇ ਹੈਗੇ ਆ ਸਾਡੀ ਸੇਵਾਵਾਂ ਦਾ ਫਾਇਦਾ ਲੈਣ।